ਸਖਤੀ ਦਿਖਾਈ ਜਾ ਰਹੀ ਹੈ, ਈ ਚਲਾਨ ਕੀਤੇ ਜਾਣਗੇ, ਤਾਂ ਕਿਸ ਤਰ੍ਹਾਂ ਇਹ ਪ੍ਰੋਸੈਸ ਸ਼ੁਰੂ ਕੀਤਾ ਜਾ ਰਿਹਾ ਵਾ, ਕਿਸ ਤਰ੍ਹਾਂ ਚਲਾਨ ਘਰ ਦੇ ਵਿੱਚ ਪਹੁੰਚੇਗਾ?
ਇਨੀਸ਼ੀਅਲੀ ਸਾਡਾ ਜਿਹੜਾ ਸਟਾਰਟ ਹੋਏਗਾ, ਰੈੱਡ ਲਾਈਟ ਜੰਪਿੰਗ ਤੋਂ ਹੀ ਹੋਏਗਾ, ਲੇਕਿਨ ਉਹਨੂੰ ਟਾਈਮ ਦੇ ਨਾਲ ਨਾਲ ਔਰ ਉੱਥੇ ਦੀ ਲੋੜ ਮੁਤਾਬਕ ਅਸੀਂ ਜਿਸ ਤਰ੍ਹਾਂ ਦੀ ਜ਼ਰੂਰਤ ਹੋਏਗੀ, ਉਸ ਤਰ੍ਹਾਂ ਦੀ ਫੀਡ ਲੈ ਕੇ ਉਹ ਵੱਖ-ਵੱਖ ਚਲਾਨ ਕਰਾਂਗੇ। ਪ੍ਰੋਪਰ ਮਾਰਕਿੰਗ ਹੁੰਦੀ ਹੈ। ਰੈੱਡ ਲਾਈਟ ਹੋਣ ਤੇ ਅਗਰ ਉਸ ਮਾਰਕਿੰਗ ਨੂੰ ਤੁਸੀਂ ਕ੍ਰਾਸ ਕਰਦੇ ਹੋ ਤਾਂ ਉਹਦੀ ਜਿਹੜੀ ਫੋਟੋ ਹੈ ਉਹ ਲੈ ਕੇ ਉਹ ਫੋਟੋ ਨਾਲ ਭੇਜੀ ਜਾਂਦੀ ਹੈ ਚਲਾਨ ਦੇ। ਪਹਿਲੀ ਵਾਰੀ ਚਲਾਨ ਹੈ 500 ਰੁਪਏ ਹੈ, ਜਿਹੜਾ ਰਿਪੀਟ ਆਫੈਂਸ ਹੈ ਉਹ ਡਬਲ ਹੋ ਜਾਂਦਾ, 500 ਤੋਂ 5000 ਹੈ ਇਹਦਾ ਰੈੱਡ ਲਾਈਟ ਦਾ। ਲੇਕਿਨ ਡਿਪੈਂਡ ਕਰਦਾ ਹੈ ਕਿ ਅਗਰ ਤੁਸੀਂ ਤੀਸਰੀ ਵਾਰ ਕਰੋਗੇ ਤਾਂ ਤੁਹਾਡਾ ਜਿਹੜਾ ਡਰਾਈਵਿੰਗ ਲਾਇਸੈਂਸ ਵੀ ਸਸਪੈਂਡ ਹੋ ਸਕਦਾ।
ਸਾਵਧਾਨ, ਹੁਣ ਲੁਧਿਆਣਾ ਟ੍ਰੈਫਿਕ ਪੁਲਿਸ ਤੁਹਾਡੇ ਤੇ ਤਿੱਖੀ ਨਜ਼ਰ ਰੱਖੇਗੀ, ਕਿਉਂਕਿ ਤੁਹਾਡਾ ਹੁਣ ਈ ਚਲਾਨ ਹੋਵੇਗਾ। ਜੇਕਰ ਤੁਸੀਂ ਰੈੱਡ ਲਾਈਟ ਜੰਪ ਕਰਦੇ ਹੋ, ਤੁਹਾਨੂੰ ਲੱਗਦਾ ਕਿ ਉੱਥੇ ਟ੍ਰੈਫਿਕ ਮੁਲਾਜ਼ਮ ਨਹੀਂ ਹੈਗਾ ਵਾ, ਤੁਹਾਡਾ ਚਲਾਨ ਨਹੀਂ ਹੋ ਰਿਹਾ ਵਾ, ਤਾਂ ਤੁਹਾਡਾ ਚਲਾਨ ਹੁਣ ਤੁਹਾਡੇ ਘਰ ਦੇ ਵਿੱਚ ਹੀ ਪਹੁੰਚ ਜਾਵੇਗਾ। ਲੁਧਿਆਣਾ ਦੇ ਹਰ ਇੱਕ ਚੌਂਕ ਦੇ ਵਿੱਚ ਇਹ ਕੈਮਰੇ ਜਿਹੜੇ ਨੇ ਲਗਾਏ ਗਏ ਨੇ ਔਰ ਤੀਸਰੀ ਅੱਖ ਰਾਹੀਂ ਇਹ ਨਜ਼ਰ ਰੱਖੀ ਜਾ ਰਹੀ ਹੈ। ਤਾਂ ਪੂਰੇ ਮਾਮਲੇ ਤੇ ਅਸੀਂ ਗੱਲਬਾਤ ਕਰਾਂਗੇ, ਏਸੀਪੀ ਟ੍ਰੈਫਿਕ ਸਾਡੇ ਨਾਲ ਮੌਜੂਦ ਨੇ ਚਰਨਜੀਤ ਲਾਂਬਾ, ਗੱਲਬਾਤ ਕਰ ਲੈਂਦੇ ਹਾਂ। ਸਰ, ਪੁਲਿਸ ਵੱਲੋਂ ਹੁਣ ਸਖਤੀ ਦਿਖਾਈ ਜਾ ਰਹੀ ਹੈ, ਈ ਚਲਾਨ ਕੀਤੇ ਜਾਣਗੇ, ਤਾਂ ਕਿਸ ਤਰ੍ਹਾਂ ਇਹ ਪ੍ਰੋਸੈਸ ਸ਼ੁਰੂ ਕੀਤਾ ਜਾ ਰਿਹਾ ਵਾ, ਕਿਸ ਤਰ੍ਹਾਂ ਚਲਾਨ ਘਰ ਦੇ ਵਿੱਚ ਪਹੁੰਚੇਗਾ?
ਜਿਹੜਾ ਈ ਚਲਾਨਿੰਗ ਸਿਸਟਮ ਹੈ, ਇਹ ਕੋਈ ਨਵਾਂ ਨਹੀਂ ਹੈ। ਸੀਪੀ ਲੁਧਿਆਣਾ ਦੇ ਵਿੱਚ ਪਹਿਲਾਂ ਵੀ ਇਹ ਕਈ ਚੌਕਾਂ ਤੇ ਚਲਾਇਆ ਜਾ ਰਿਹਾ ਸੀ, ਲੇਕਿਨ ਰਿਪੇਅਰ ਵਰਕ ਕਰਕੇ ਇੱਕ ਡਿਸਕੰਟੀਨਿਊ ਸੀ। ਔਰ ਹੁਣ ਵੀ ਜਿਹੜੇ ਦੋ ਚੌਕ ਹੈ ਮਾਲ ਰੋਡ ਤੇ, ਪਵੇਲੀਅਨ ਚੌਕ ਔਰ ਛਤਰੀ ਚੌਕ, ਉੱਥੇ ਅਸੀਂ ਇਹਨੂੰ ਚਲਾ ਰਹੇ ਹਾਂ। ਔਰ ਕੁਝ ਜਿਹੜਾ ਹੁਣ ਨਵਾਂ ATCS system ਜਿਹੜਾ 40 ਤੋਂ ਵੱਧ ਚੌਕਾਂ ਤੇ ਲੱਗਣਾ, ਉਹ ਹੁਣ 18 ਚੌਕਾਂ 'ਚ ਫਸਟ ਫੇਜ਼ 'ਚ 2 ਹਫ਼ਤੇ 'ਚ ਉਮੀਦ ਹੈ ਕਿ ਉਹ ਲੱਗ ਜਾਏਗਾ। ਉਸ ਤੋਂ ਬਾਅਦ ਇਹਦਾ ਸਾਨੂੰ ਜਲਦੀ ਇਹਨੂੰ ਸਟਾਰਟ ਕਰਾਂਗੇ।
ਸਰ, ਇਹ ਚਲਾਨ ਕਿਸ ਤਰ੍ਹਾਂ ਹੁੰਦਾ ਕਿ ਰੈੱਡ ਲਾਈਟ ਜੰਪ ਕਰਨੀ ਜਾਂ ਹੈਲਮਟ ਨਹੀਂ ਪਾਇਆ ਜਾਂ ਸੀਟ ਬੈਲਟ ਨਹੀਂ, ਕਿਸ ਤਰ੍ਹਾਂ ਇਹ ਨਿਗਰਾਨੀ ਰੱਖੇਗਾ ਪੂਰਾ?
ਇਹ ਜਿਹੜਾ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਐਡਵਾਂਸ ਹੈ, ਅਸੀਂ ਕੋਈ ਵੀ ਚਲਾਨ ਈ ਚਲਾਨ ਕੈਮਰਾ ਦੇ ਰਾਹੀਂ ਕਰ ਸਕਦੇ ਹਾਂ। ਡਿਪੈਂਡ ਕਰਦਾ ਕਿ ਅਸੀਂ ਉੱਥੋਂ ਕਿਸ ਤਰ੍ਹਾਂ ਦਾ ਫੀਡ ਲੈਣਾ ਚਾਹੁੰਦੇ ਹਾਂ। ਸੋ ਇਨੀਸ਼ੀਅਲੀ ਸਾਡਾ ਜਿਹੜਾ ਸਟਾਰਟ ਹੋਏਗਾ, ਰੈੱਡ ਲਾਈਟ ਜੰਪਿੰਗ ਤੋਂ ਹੀ ਹੋਏਗਾ, ਲੇਕਿਨ ਉਹਨੂੰ ਟਾਈਮ ਦੇ ਨਾਲ ਨਾਲ ਔਰ ਉੱਥੇ ਦੀ ਲੋੜ ਮੁਤਾਬਕ ਅਸੀਂ ਜਿਸ ਤਰ੍ਹਾਂ ਦੀ ਜ਼ਰੂਰਤ ਹੋਏਗੀ, ਉਸ ਤਰ੍ਹਾਂ ਦੀ ਫੀਡ ਲੈ ਕੇ ਉਹ ਵੱਖ-ਵੱਖ ਚਲਾਨ ਕਰਾਂਗੇ।
ਸਰ, ਇਹ ਚਲਾਨ ਕਿੰਨੀ ਦੇਰ ਬਾਅਦ ਉਸ ਦੇ ਘਰ 'ਚ ਪਹੁੰਚ ਜਾਂਦਾ? ਜਦੋਂ ਉਹ ਰੈੱਡ ਲਾਈਟ ਜੰਪ ਕੀਤੀ ਤਾਂ ਉਹਨੇ ਕਿੰਨੀ ਦੇਰ ਬਾਅਦ ਉਹਦਾ ਚਲਾਨ ਉਹਦੇ ਘਰ, ਉਹਦੇ ਮੋਬਾਈਲ 'ਚ ਪਹੁੰਚ ਜਾਵੇਗਾ?
ਇਹ ਜਿਹੜਾ ਮੋਬਾਈਲ ਨਾਲ ਹਜੇ ਇਹਦਾ ਕਨੈਕਟੀਵਿਟੀ ਨਹੀਂ ਹੋਈ, ਕਿਉਂਕਿ ਜਿਹੜਾ ਸਾਰਾ ਰਿਕਾਰਡ ਹੈਗਾ ਆਰਟੀਓ ਦਾ, ਉਹ ਹਜੇ ਆਨਲਾਈਨ ਨਹੀਂ ਹੈ, ਫੋਨਸ ਉਹਨਾਂ ਨਾਲ ਅਟੈਚ ਨਹੀਂ ਹੈ। ਲੇਕਿਨ ਜਿਹੜਾ ਅਸੀਂ ਹੈਗਾ ਥਰੂ ਕੋਰੀਅਰ ਭੇਜਦੇ ਹਾਂ ਔਰ ਵਿਦਇਨ 15 ਡੇਜ਼, ਸਾਡੀ ਕੋਸ਼ਿਸ਼ ਇੱਕ ਹਫਤੇ ਤੋਂ 15 ਦਿਨ ਦੇ ਵਿੱਚ ਚਲਾਨ ਉਹਨਾਂ ਦੇ ਘਰ ਬਾਈ ਪੋਸਟ ਭੇਜ ਦਿੰਦੇ ਹਾਂ ਔਰ ਜਿਨ੍ਹਾਂ ਦਾ ਫੋਨ ਅਟੈਚ ਹੈ, ਉਹਨਾਂ ਨੂੰ ਐਸਐਮਐਸ।
ਸਰ, ਇਹ ਕਿਸ ਤਰ੍ਹਾਂ ਚਲਾਨ, ਮਤਲਬ ਇਹਦੇ 'ਚ ਕੀ ਕੀ ਹੁੰਦਾ? ਇਹਦੇ 'ਚ ਫੋਟੋ ਖਿੱਚੀ ਜਾਂਦੀ ਹੈ? ਕਿਸ ਤਰ੍ਹਾਂ ਇਹ ਚਲਾਨ ਘਰੇ ਪਹੁੰਚਦਾ ਵਾ ਕਿ ਅਗਲਾ ਕਹਦੇ ਕਿ ਮੈਂ ਰੈੱਡ ਲਾਈਟ ਨਹੀਂ ਜੰਪ ਕੀਤੀ?
ਇਹ ਬਿਲਕੁਲ ਇੱਕ ਟੈਕਨੀਕਲ ਐਵੀਡੈਂਸ ਹੁੰਦਾ। ਇਹਦੇ ਵਿੱਚ ਜਦੋਂ ਇੱਕ ਪ੍ਰੋਪਰ ਮਾਰਕਿੰਗ ਹੁੰਦੀ ਹੈ, ਰੈੱਡ ਲਾਈਟ ਹੋਣ ਤੇ ਅਗਰ ਉਸ ਮਾਰਕਿੰਗ ਨੂੰ ਤੁਸੀਂ ਕ੍ਰਾਸ ਕਰਦੇ ਹੋ ਤਾਂ ਉਹਦੀ ਜਿਹੜੀ ਫੋਟੋ ਹੈ, ਉਹ ਲੈ ਕੇ ਉਹ ਫੋਟੋ ਨਾਲ ਭੇਜੀ ਜਾਂਦੀ ਹੈ ਚਲਾਨ ਦੇ।
ਸਰ, ਚਲਾਨ ਕਿੰਨੇ ਦਾ ਚਲਾਨ ਹੈਗਾ ਵਾ? ਕਿੰਨੀ ਵਾਰੀ ਇਹ ਚਲਾਨ ਜਿਹੜਾ ਵਾ ਤੁਹਾਡੇ ਲਾਇਸੈਂਸ ਰੱਦ ਹੋ ਜਾਏਗਾ? ਇਹਦੇ 'ਚ ਕੋਈ ਪ੍ਰੋਸੈਸ ਰੱਖਿਆ ਗਿਆ ਵਾ?
ਜਿਹੜੀ ਰੈੱਡ ਲਾਈਟ ਜੰਪਿੰਗ ਹੈਗੀ ਹੈ, ਉਹਦਾ ਜਿਹੜਾ ਅਸੀਂ ਪਹਿਲੀ ਵਾਰੀ ਚਲਾਨ ਹੈ 500 ਰੁਪਏ ਹੈ। ਜਿਹੜਾ ਰਿਪੀਟ ਆਫੈਂਸ ਹੈ, ਉਹ ਡਬਲ ਹੋ ਜਾਂਦਾ ਹੈ, 500 ਤੋਂ 5000 ਹੈ ਇਹਦਾ ਰੈੱਡ ਲਾਈਟ ਦਾ। ਲੇਕਿਨ ਡਿਪੈਂਡ ਕਰਦਾ ਹੈ ਕਿ ਅਗਰ ਤੁਸੀਂ ਤੀਸਰੀ ਵਾਰ ਕਰੋਗੇ ਤਾਂ ਤੁਹਾਡਾ ਜਿਹੜਾ ਡਰਾਈਵਿੰਗ ਲਾਇਸੈਂਸ ਵੀ ਸਸਪੈਂਡ ਹੋ ਸਕਦਾ।
ਟੋਟਲ ਹੁਣ 18 ਚੌਂਕਾਂ ਤੇ ਪ੍ਰੋਸੈਸ ਸ਼ੁਰੂ ਹੋ ਗਿਆ?
ਹਾਂ, ਇਹ ਪਾਈਪਲਾਈਨ ਦੇ ਵਿੱਚ ਹੈ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਟੂ ਟਾਈਮ ਉਹ ਸਟਾਰਟ ਹੋਣਗੇ, ਹਜੇ ਟਰਾਇਲ ਬੇਸਿਸ ਤੇ ਹੈ ਤੇ ਅਸੀਂ ਇਹਨੂੰ ਸਟਾਰਟ ਕਰਾਂਗੇ।
ਸਰ, ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਕਿ ਲੋਕ ਕਾਨੂੰਨ ਦਾ ਪਾਲਣ ਕਰਨ?
ਟ੍ਰੈਫਿਕ ਪੁਲਿਸ ਦਾ ਜਿਹੜਾ ਮੇਨ ਕੰਮ ਹੈਗਾ ਟ੍ਰੈਫਿਕ ਮੈਨੇਜਮੈਂਟ ਹੈ ਔਰ ਸਾਡਾ ਜਿਹੜਾ ਕੰਸੰਟਰੇਸ਼ਨ ਹੁੰਦਾ ਸਾਡੀ ਇਹ ਹੁੰਦਾ ਕਿ ਅਸੀਂ ਟ੍ਰੈਫਿਕ ਨੂੰ ਮੈਨੇਜ ਔਰ ਟ੍ਰੈਫਿਕ ਲਈ ਐਜੂਕੇਟ ਕਰੀਏ। ਜਿਹੜਾ ਚਲਾਨਿੰਗ ਹੈਗੀ ਹੈ, ਇਹ ਸਾਡਾ ਜਿਹੜਾ ਫੋਰਮੋਸਟ ਕੰਸਰਨ ਨਹੀਂ, ਇਹ ਸਾਡਾ chalaning is the last resort. So traffic education wing ਜਿਹੜਾ ਹੈ ਲੁਧਿਆਣਾ ਪੁਲਿਸ ਦਾ, ਆਲਰੇਡੀ ਕੰਮ ਕਰ ਰਿਹਾ। ਅਸੀਂ ਸਕੂਲਸ ਦੇ ਵਿੱਚ, ਟਰਾਂਸਪੋਰਟਸ ਦੇ ਵਿੱਚ ਜਾ ਕੇ ਟਾਈਮ ਟਾਈਮ ਤੇ ਟ੍ਰੈਫਿਕ ਰੂਲਸ ਦੀ ਜਾਣਕਾਰੀ ਦਿੰਦੇ ਰਹਿੰਦੇ ਹਾਂ।
ਸਰ, ਜਿਵੇਂ ਸਕੂਲ ਦੀ ਗੱਲ ਆਈ ਹੈ ਕਿ 17 ਸਾਲ ਤੋਂ 18 ਸਾਲ ਤੋਂ ਘੱਟ ਦੇ ਬੱਚੇ ਜਿਹੜੇ ਨੇ, ਬਹੁਤ ਸਾਰੇ ਅੱਜ ਕੱਲ੍ਹ ਟੂ ਵੀਲਰ ਲੈ ਕੇ ਆਉਂਦੇ ਨੇ ਸਕੂਲਾਂ ਦੇ ਵਿੱਚ, ਉਹਦੇ ਲਈ ਵੀ ਕੋਈ ਸਪੈਸ਼ਲ ਡਰਾਈਵ ਸ਼ੁਰੂ ਕੀਤੀ ਗਈ ਹੈ?
ਹਾਂ, ਅੰਡਰ ਏਜ ਤੇ ਸਾਡਾ ਜਿਹੜਾ ਹੈ ਪ੍ਰੋਸੈਸ ਇਹ ਚੱਲਦਾ ਹੀ ਰਹਿੰਦਾ। ਅੰਡਰ ਏਜ ਡਰਾਈਵਿੰਗ ਦਾ ਅਸੀਂ ਰੂਟੀਨ ਦੇ ਵਿੱਚ ਚਲਾਨ ਕਰਦੇ ਹਾਂ ਔਰ ਫਿਰ ਇਹਦੀਆਂ ਡਰਾਈਵਸ ਵੀ ਚਲਾਈਆਂ ਜਾਂਦੀਆਂ। ਸੋ ਇਹ ਸਾਡਾ ਇੱਕ ਪਾਰਟ ਆਫ ਰੂਟੀਨ ਹੈ।
ਕਿੰਨੀ ਕੁ ਕਾਮਯਾਬੀ ਮਿਲ ਰਹੀ ਆ ਈ ਚਲਾਨ ਦੇ ਉੱਤੇ? ਤੁਹਾਨੂੰ ਲੱਗਦਾ ਕਿ ਇਹ ਕਾਮਯਾਬ ਹੋ ਰਿਹਾ ਵਾ ਹੌਲੀ ਹੌਲੀ?
ਨਹੀਂ, ਈ ਚਲਾਨਿੰਗ ਜਿਹੜੇ ਪਹਿਲੇ ਚੱਲਦੇ ਸੀਗੇ ਪੁਆਇੰਟਸ, ਉਹਦੇ ਤੇ ਕਾਫੀ ਸੀਗਾ। ਅਸੀਂ 500 ਦੇ ਕਰੀਬ ਚਲਾਨ ਡੇਲੀ ਹੁੰਦੇ ਸੀ ਉਹਦੇ ਤੇ। ਤੇ ਜਦੋਂ ਇਹ ਨਵੇਂ ਚੌਕ ਸਟਾਰਟ ਹੋਣਗੇ ਤਾਂ ਉਮੀਦ ਹੈ ਸਾਨੂੰ ਇਹਦਾ ਕਾਫੀ ਅੱਛਾ ਰਿਜ਼ਲਟ ਆਏਗਾ।
ਤਾਂ ਬਿਲਕੁਲ ਇਹ ਸਨ ਟ੍ਰੈਫਿਕ ਪੁਲਿਸ, ਜਿਵੇਂ ਕਿ ਦੱਸ ਰਹੇ ਨੇ ਕਿ ਈ ਚਲਾਨ ਦਾ ਪ੍ਰੋਸੈਸ ਕਿਸ ਤਰ੍ਹਾਂ ਕੀਤਾ ਗਿਆ ਵਾ। ਜੇਕਰ ਤੁਸੀਂ ਰੈੱਡ ਲਾਈਟ ਜੰਪ ਕਰਦੇ ਹੋ, ਪ੍ਰੋਸੈਸ ਦੇ ਤੌਰ ਤੇ ਪਹਿਲੇ ਤੌਰ ਤੇ ਇਹੀ ਰੱਖਿਆ ਗਿਆ ਕਿ ਜੇਕਰ ਤੁਸੀਂ ਰੈੱਡ ਲਾਈਟ ਜੰਪ ਕਰਦੇ ਹੋ ਤਾਂ ਤੁਹਾਡਾ ਚਲਾਨ ਜਿਹੜਾ ਵਾ ਉਹ ਤੁਹਾਡੇ ਘਰ ਦੇ ਵਿੱਚ ਹੀ ਪਹੁੰਚ ਜਾਵੇਗਾ। ਤਾਂ ਇੱਕ ਵਾਰ, ਦੂਸਰੀ ਵਾਰ, ਅਗਰ ਤੀਸਰੀ ਵਾਰ ਤੁਸੀਂ ਰੈੱਡ ਲਾਈਟ ਦੁਬਾਰਾ ਜੰਪ ਕਰਦੇ ਹੋ ਤਾਂ ਤੁਹਾਡਾ ਜਿਹੜਾ ਵਾ ਲਾਇਸੈਂਸ ਵੀ ਜਿਹੜੇ ਆ ਟ੍ਰੈਫਿਕ ਪੁਲਿਸ ਜਿਹੜਾ ਵਾ ਰੱਦ ਕਰ ਸਕਦੀ ਆ। ਤਾਂ ਹੁਣ ਲੁਧਿਆਣਾ ਵਾਸੀਓ, ਤੁਸੀਂ ਸਾਵਧਾਨ ਹੋ ਜਾਓ ਕਿਉਂਕਿ ਲੁਧਿਆਣਾ ਦੇ 18 ਚੌਂਕਾਂ ਦੇ ਵਿੱਚ ਈ ਚਲਾਨ ਦਾ ਜਿਹੜਾ ਵਾ ਪ੍ਰੋਸੈਸ ਜਿਹੜਾ ਸ਼ੁਰੂ ਹੋ ਚੁੱਕਾ ਵਾ। ਟ੍ਰੈਫਿਕ ਪੁਲਿਸ ਵੱਲੋਂ ਹੋਰ ਵੀ ਚੌਂਕਾਂ ਦੇ ਉੱਤੇ ਜਿਹੜੇ ਸੀਸੀਟੀਵੀ ਕੈਮਰੇ, ਹੋਰ ਵੀ ਨਵੀਂ ਟੈਕਨੋਲੋਜੀ ਜਿਹੜੀ ਹੈ ਇਸਤੇਮਾਲ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਲੋਕ ਜਿਹੜੇ ਨੇ ਟ੍ਰੈਫਿਕ ਜਿਹੜੀ ਆ ਪਾਲਣ ਜਿਹੜਾ ਵਾ ਜ਼ਰੂਰ ਕਰਨ।